ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਉਸ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ ਜਿਹੜੇ ਵਿਸ਼ਿਆਂ ਨੂੰ ਛੋਹਣ ਦੀ ਲੋੜ ਹੈ, ਪਰ ਅਸੀਂ ਕਿਤੇ ਨਾ ਕਿਤੇ ਸਮਾਜਿਕ ਸੰਗਾਂ ਹੈ ਜਿਹੜੀਆਂ ਜਾਂ ਭਰਮ ਹੈਗੇ ਆ, ਉਹ ਅੱਜ ਵੀ ਸਾਨੂੰ ਗੱਲ ਕਰਨ ਤੋਂ ਕਿਤੇ ਨਾ ਕਿਤੇ ਹਿਚਕਚਾਹਟ ਪੈਦਾ ਕਰਦੇ ਆ। ਜਿਹੜੀਆਂ ਸਰੀਰਕ ਜਿਹੜੇ ਸੰਬੰਧ ਹੈ ਜਾਂ Sex ਦੀ ਗੱਲ ਕਰਦੇ ਆ, ਨੌਜਵਾਨ ਪੀੜ੍ਹੀ ਹੈ ਚਾਹੇ ਵੱਡੇ ਵੀ ਹੈ, ਕਿਤੇ ਨਾ ਕਿਤੇ ਜਿਹੜੇ ਆ ਉਹ ਵਹਿਮਾਂ ਭਰਮਾਂ ਜਾਂ ਮਾਨਸਿਕ ਰੋਗਾਂ ਦਾ ਇਸ ਮਸਲਿਆਂ ਨੂੰ ਲੈ ਕੇ ਸ਼ਿਕਾਰ ਹੋ ਜਾਂਦੇ। ਕਈ ਵਾਰ ਉਲਝਣਾਂ ਇੰਨੀਆਂ ਵੱਧ ਜਾਂਦੀਆਂ ਕਿ ਦਵਾਈਆਂ ਤੇ ਨਸ਼ੇ ਵੀ ਹੈ ਜਿਹੜੇ ਉਹ ਇਸ ਨਾਲ ਜੁੜ ਜਾਂਦੇ ਹੈਗੇ। ਸੋ ਸਾਡੇ ਨਾਲ ਡਾਕਟਰ ਸਿੰਮੀ ਵੜੈਚ ਜੀ ਮੌਜੂਦ ਰਹਿਣਗੇ ਤੇ ਇਸ ਵਿਸ਼ੇ ਤੇ ਕੁਝ ਵਹਿਮ ਭਰਮਾਂ ਤੇ ਇਲਾਜ, ਮਾਨਸਿਕ ਸਮੱਸਿਆਵਾਂ ਤੇ ਕੀ ਕੀ ਸਮੱਸਿਆਵਾਂ ਆ ਰਹੀਆਂ, ਦੂਰ ਕਰਨ ਦੀ ਕੀ ਲੋੜ ਹੈ, ਕਿਹੜੀਆਂ ਚੀਜ਼ਾਂ ਨੂੰ ਤੋਂ ਸਾਨੂੰ ਅਵੇਅਰ ਹੋਣ ਦੀ ਲੋੜ ਹੈ, ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਕਰਦੇ ਸਵਾਗਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਡਾਕਟਰ ਸਾਹਿਬ?
ਹਾਂਜੀ ਹਾਂਜੀ, thank you so much.
ਅੱਛਾ ਜੀ, ਪਹਿਲਾ ਸਵਾਲ ਮੈਂ ਇੱਥੋਂ ਸ਼ੁਰੂ ਕਰਦਾ ਕਿ ਜਿਹੜੀਆਂ ਸਰੀਰਕ ਸੰਬੰਧ ਹੈ ਜਾਂ Sex ਹੈ, ਇਹਨਾਂ ਨਾਲ ਮਾਨਸਿਕ ਜਿਹੜੀਆਂ ਸਮੱਸਿਆਵਾਂ ਕਿਹੜੀਆਂ-ਕਿਹੜੀਆਂ ਜੁੜੀਆਂ ਹੋਈਆਂ? ਜਦੋਂ ਤੁਸੀਂ ਕੇਸ ਦੇਖਦੇ ਹੋ ਤਾਂ ਉਹਨਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ?
ਅਮ ਦੇਖੋ, ਜਿਹੜਾ ਸੈਕਸ਼ੂਅਲ ਸੰਬੰਧਿਤ ਜਾਂ ਸਰੀਰਕ ਸੰਬੰਧ ਜਿਹੜੇ ਲੋਕਾਂ ਆਪਸ ਵਿੱਚ ਰੱਖਦੇ ਹੈ, ਇਹਦੇ ਸੰਬੰਧਿਤ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆ ਸਕਦੀਆਂ ਹਨਾ। ਇੱਕ ਤਾਂ ਜਿਵੇਂ ਲੋਕ ਜਿਵੇਂ ਨਸ਼ੇ ਵਗੈਰਾ ਕਰਦੇ ਹੈ, ਸ਼ਰਾਬ ਲੈਂਦੇ ਹੈ, ਹੋਰ ਚੀਜ਼ਾਂ, ਸਮੋਕਿੰਗ ਕਰਦੇ ਹੈ, ਤੰਬਾਕੂ ਹਨਾ, ਬੀੜੀ ਸਿਗਰਟ ਪੀਂਦੇ ਹੈ, ਉਹਨਾਂ ਨਾਲ ਕਈ ਵਾਰ ਤੁਹਾਡੀ ਸੈਕਸ਼ੂਅਲ ਪਰਫਾਰਮੈਂਸ ਤੇ ਅਸਰ ਆ ਸਕਦਾ ਹੈ ਹਨਾ।
ਜੀ ਜੀ ਜੀ।
ਦੂਜੀ ਗੱਲ ਇਹ ਹੈ ਕਿ ਡਿਪਰੈਸ਼ਨ, ਐਂਗਜ਼ਾਇਟੀ, ਇਹਨਾਂ ਬਿਮਾਰੀਆਂ ਵਿੱਚ ਵੀ ਤੁਹਾਡਾ ਜਿਹੜਾ ਸੈਕਸ਼ੂਅਲ ਡਿਜ਼ਾਇਰ ਹੈ, ਮਤਲਬ ਜਿਹੜੀ ਇੱਛਾ ਹੁੰਦੀ ਹੈ, ਉਹ ਘਟ ਸਕਦੀ ਹੈ, ਉਹਦੇ ਤੇ ਫਰਕ ਪੈ ਸਕਦਾ ਹੈ ਹਨਾ।
ਜੀ ਜੀ
ਕੁਝ ਲੋਕਾਂ ਵਿੱਚ ਕਈ ਵਾਰ ਸੈਕਸ਼ੂਅਲ ਡਿਜ਼ਾਇਰ ਵੱਧ ਵੀ ਸਕਦਾ ਹੈ ਕਿਸੇ ਬਿਮਾਰੀਆਂ ਦੇ ਕਾਰਨ।
ਜੀ
ਸੋ ਕਈ ਤਰ੍ਹਾਂ ਦੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਮਸਲੇ ਹੁੰਦੇ ਆ। ਇੱਕ ਇਸ ਤਰ੍ਹਾਂ ਦੇ ਮਸਲੇ ਵੀ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਸਾਈਕੋਸੈਕਸ਼ੂਅਲ ਡਿਸਆਰਡਰਸ।
ਜੀ
ਉਹ ਕਿਸੇ ਡਿਪਰੈਸ਼ਨ, ਐਂਗਜ਼ਾਇਟੀ, ਨਸ਼ਿਆਂ ਕਾਰਨ ਨਹੀਂ ਹੁੰਦੇ, ਪਰ ਉਹਨਾਂ ਵਿੱਚ ਲੋਕਾਂ ਵਿੱਚ ਪਰਫਾਰਮੈਂਸ ਐਂਗਜ਼ਾਇਟੀ ਹੋ ਸਕਦੀ ਹੈ। ਜਿਵੇਂ ਨਿਆ ਨਿਆ ਕਿਸੇ ਦਾ ਵਿਆਹ ਹੁੰਦਾ ਹੈ, ਉਹਦੇ ਵਿੱਚ ਕਈ ਵਾਰ ਆਦਮੀਆਂ ਵਿੱਚ ਵੀ ਪਰਫਾਰਮੈਂਸ ਐਂਗਜ਼ਾਇਟੀ ਦਾ ਡਰ ਆ ਜਾਂਦਾ ਹੈ, ਉਹਦੇ ਕਰਕੇ ਉਹਨਾਂ ਵਿੱਚ ਇਰੈਕਟਾਈਲ ਡਿਸਫੰਕਸ਼ਨ ਹੋ ਸਕਦਾ ਹੈ, ਮਤਲਬ ਸੈਕਸ਼ੂਅਲੀ ਪਰਫਾਰਮ ਕਰਨ ਚ ਉਹਨਾਂ ਨੂੰ ਦਿੱਕਤ ਆ ਸਕਦੀ ਹੈ।
ਜੀ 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 ਜੀ
ਜਾਂ ਕੁਝ ਆਦਮੀਆਂ ਵਿੱਚ ਅਰਲੀ ਪ੍ਰੀਮੈਚੁਰ ਇਜੈਕੂਲੇਸ਼ਨ ਜਿਹਨੂੰ ਕਹਿੰਦੇ ਆ, ਮਤਲਬ ਛੇਤੀ ਡਿਸਚਾਰਜ ਹੋ ਸਕਦਾ ਹੈ, ਉਹਦੇ ਕਰਕੇ ਵੀ ਕਈ ਲੋਕਾਂ 'ਚ ਪ੍ਰੋਬਲਮ ਆ ਸਕਦੀ ਹੈ।
ਜੀ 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 ਜੀ
ਕੁਝ ਲੋਕਾਂ 'ਚ ਇਸ ਤਰ੍ਹਾਂ ਦੀ ਵੀ ਪ੍ਰੋਬਲਮ ਆਉਂਦੀ ਹੈ ਕਿ ਵੋਇਊਰਿਜ਼ਮ, ਉਹ ਦੂਜਿਆਂ ਨੂੰ ਦੇਖ ਕੇ ਇੱਕ ਤਰ੍ਹਾਂ ਦੇ ਐਕਸਾਈਟਮੈਂਟ ਹੁੰਦੀ ਹੈ ਤੇ ਅਦਰਵਾਈਜ਼ ਉਹਨਾਂ ਨੂੰ ਜਿਹੜੀ ਆਪਸ ਸੈਕਸ਼ੂਅਲ ਸੰਬੰਧ ਰੱਖ ਕੇ ਸੈਟਿਸਫੈਕਸ਼ਨ ਨਹੀਂ ਹੁੰਦੀ। ਇਹ ਕੁਝ ਡਿਸਆਰਡਰਸ ਹੁੰਦੇ ਆ, ਇਹਨਾਂ ਨੂੰ ਕਹਿੰਦੇ ਆ ਪੈਰਾਫੀਲੀਆਸ ਕਹਿੰਦੇ ਆ।
ਜੀ।
ਸੋ ਇਸ ਤਰ੍ਹਾਂ ਕਰਕੇ ਮਤਲਬ ਕਈ ਅੱਡ-ਅੱਡ ਤਰ੍ਹਾਂ ਦੇ ਸਮੱਸਿਆਵਾਂ ਆ ਸਕਦੀਆਂ।
ਜੀ। ਅਵੇਅਰਨੈਸ ਡਾਕਟਰ ਸਾਹਿਬ, ਇਹਨਾਂ ਸੰਬੰਧਾਂ ਨੂੰ ਲੈ ਕੇ ਜਦੋਂ ਇਹੋ ਜਿਹੀਆਂ ਕੋਈ ਸਮੱਸਿਆਵਾਂ ਆਉਂਦੀਆਂ, ਇਹਨਾਂ ਜਦੋਂ ਤੁਸੀਂ ਕੇਸਾਂ 'ਚ ਵੇਖਦੇ ਹੋ, ਅਵੇਅਰਨੈਸ ਕਿੰਨੀ ਕੁ ਹੈਗੀ ਹੈ ਕਿ ਨਹੀਂ ਅਵੇਅਰ ਹੈਗੇ ਲੋਕ?
ਹਾਂਜੀ, ਨਹੀਂ, ਅਵੇਅਰਨੈਸ ਬਹੁਤ ਘੱਟ ਹੈ। ਜਿਵੇਂ ਕਿ ਕੀ ਕਰਨਾ ਚਾਹੀਦਾ ਹੈ, ਇਹਦੇ ਕੀ ਕਾਰਨ ਹੈ। ਲੋਕੀ ਕਾਫੀ ਕਈ ਵਾਰ ਘਬਰਾ ਜਾਂਦੇ ਹੈ ਕਿ ਇਸ ਤਰ੍ਹਾਂ ਦੀ ਸਮੱਸਿਆ ਕਿਉਂ ਆਈ ਹੈ, ਸੋ ਉਹ ਫਿਰ ਇੱਥੇ ਉੱਥੇ ਭੱਜਦੇ ਹੈ, ਹਨਾ।
ਜੀ।
ਤੇ ਐਕਚੁਅਲੀ ਤਾਂ ਇਹਦਾ ਇਲਾਜ ਤਾਂ ਹੁੰਦਾ ਹੈ, ਹਰ ਹਰ ਸਮੱਸਿਆ ਦਾ ਕੋਈ ਨਾ ਕੋਈ ਇਲਾਜ ਹੁੰਦਾ ਹੈ। ਤੇ ਆਮ ਤੌਰ ਤੇ ਮਤਲਬ ਜੇ ਕਿਸੇ ਨੂੰ ਕੋਈ Sex ਸੰਬੰਧਿਤ ਸਮੱਸਿਆ ਆ ਰਹੀ ਹੈ ਤਾਂ ਉਹਦੇ ਵਿੱਚ ਉਹਨਾਂ ਦੇ ਪੂਰੇ ਟੈਸਟ ਟੁਸਟ ਕੀਤੇ ਜਾਂਦੇ ਹੈ, ਦੇਖਿਆ ਜਾਂਦਾ ਹੈ ਕਿ ਕੋਈ ਕੋਈ ਨਸ਼ਾ ਜਾਂ ਕੋਈ ਹੋਰ ਚੀਜ਼ ਤਾਂ ਨਹੀਂ ਵਰਤ ਰਹੇ, ਕੋਈ ਬਲੱਡ ਪ੍ਰੈਸ਼ਰ, ਸ਼ੂਗਰ, ਕੋਲੇਸਟ੍ਰੋਲ, ਇਹ ਸਾਰਾ ਕੁਝ ਤਾਂ ਨਹੀਂ ਹੈ।
ਹਾਂਜੀ।
ਸੋ ਉਹ ਸਾਰਾ ਕੁਝ ਜਦੋਂ ਤੁਸੀਂ ਮਤਲਬ ਟੈਸਟਾਂ ਵਿੱਚ ਸਾਰਾ ਕੁਝ ਠੀਕ ਆਉਂਦਾ ਹੈ, ਫਿਰ ਵੀ ਸਮੱਸਿਆ ਚੱਲ ਰਹੀ ਹੈ, ਫਿਰ ਕਈ ਵਾਰ ਜਿਵੇਂ ਯੂਰੋਲੋਜਿਸਟ ਡਾਕਟਰ ਹੁੰਦੇ ਹੈ, ਹਨਾ, ਯੂਰੋਲੋਜਿਸਟ ਕੋਲ ਕਈ ਵਾਰ ਲੋਕ ਪਹਿਲੀ ਵਾਰ ਜਾਂਦੇ ਹੈ, ਫਿਰ ਉਹ ਸਾਡੇ ਕੋਲ ਸਾਈਕਾਇਟ੍ਰਿਸਟ, ਮਾਨਸਿਕ ਵਿਸ਼ੇਸ਼ੱਗ ਕੋਲ ਰੈਫਰ ਕਰਦੇ ਹੈ, ਕਿਉਂਕਿ ਜਿਹੜੇ ਮਾਨਸਿਕ ਵਿਸ਼ੇਸ਼ੱਗ ਹੁੰਦੇ ਆ ਉਹ ਇਸ ਚੀਜ਼ ਵਿੱਚ ਟ੍ਰੇਨਡ ਹੁੰਦੇ ਆ ਜਿਹੜੇ ਸਾਈਕੋਸੈਕਸ਼ੂਅਲ ਡਿਸਆਰਡਰਸ ਹੈ। ਸੋ ਫਿਰ ਅਸੀਂ ਪੂਰੀ ਮਤਲਬ ਲੰਬੀ ਉਹਨਾਂ ਦੀ ਹਿਸਟਰੀ ਲੈਂਦੇ ਆ ਸ਼ੁਰੂ ਤੋਂ ਕਿ ਕਦੋਂ ਇਹ ਸਮੱਸਿਆ ਸ਼ੁਰੂ ਹੋਈ, ਇਹ ਸਮੱਸਿਆ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਦਾ ਫਿਜ਼ੀਕਲ ਰਿਲੇਸ਼ਨਸ਼ਿਪ ਕਿਸ ਤਰ੍ਹਾਂ ਹੁੰਦਾ ਸੀ, ਜਾਂ ਉਹਨਾਂ ਦਾ ਕਦੀ ਕਿਸੇ ਹੋਰ ਨਾਲ ਰਿਲੇਸ਼ਨ ਹੋਇਆ ਹੈ ਕਿ ਨਹੀਂ, ਨਹੀਂ ਹੋਇਆ ਤਾਂ ਫੇਰ ਵੀ, ਹਨਾ, ਜਿਵੇਂ ਕਾਮਨ ਚੀਜ਼ਾਂ ਹੁੰਦੀਆਂ ਹੈ, ਪਹਿਲਾਂ ਕਦੀ ਉਹਨਾਂ ਨੂੰ ਇਹ ਸਮੱਸਿਆ ਆਈ ਹੈ ਕਿ ਨਹੀਂ ਆਈ ਹੈ, ਪਹਿਲੀ ਵਾਰ ਆਈ ਹੈ, ਤਾਂ ਉਸ ਹਿਸਾਬ ਨਾਲ ਫਿਰ ਅਸੀਂ ਦੇਖਦੇ ਹਾਂ ਕਿ ਹੁਣ ਅੱਗੇ ਕੀ ਕਰਨਾ ਚਾਹੀਦਾ ਹੈ।
ਜੀ। ਜੀ। ਜੀ।
ਕਿ ਇਹ ਜਿਵੇਂ ਕਈ ਔਰਤਾਂ ਵਿੱਚ ਵੈਜਿਨਿਸਮਸ ਹੁੰਦਾ ਹੈ, ਜਿਵੇਂ ਵਿਆਹ ਹੋਣ ਤੋਂ ਬਾਅਦ ਕਈ ਵਾਰ ਉਹ ਘਬਰਾਹਟ ਦੇ ਕਾਰਨ ਉਹ ਰਿਲੈਕਸ ਨਹੀਂ ਕਰ ਪਾਉਂਦੀਆਂ, ਤੇ ਕਈ ਵਾਰ ਉਹ ਕਈ ਕਈ ਸਾਲ, ਕਈ ਕੇਸ ਅਸੀਂ ਦੇਖਦੇ ਹਾਂ ਕਿ ਕਈ ਸਾਲ ਉਹ ਆਪਣੇ ਮਾਤਾ ਪਿਤਾ ਨੂੰ ਨਹੀਂ ਦੱਸਦੀਆਂ ਤੇ ਉਹ ਉਹਨਾਂ ਦਾ ਆਪਸ ਹਸਬੈਂਡ ਵਾਈਫ ਦਾ ਰਿਲੇਸ਼ਨ ਹੀ ਨਹੀਂ ਹੋਇਆ ਹੁੰਦਾ।
ਜੀ। ਜੀ।
ਸੋ ਮਤਲਬ ਉਹਨੂੰ ਕਈ ਵਾਰ ਉਹ ਦਬਾ ਕੇ ਹੀ ਰੱਖ ਦਿੰਦੇ ਆ ਘਬਰਾਹਟ ਦੇ ਕਾਰਨ।
ਅੱਛਾ ਜੀ।
ਸੋ ਉਸ ਚੀਜ਼ ਵਿੱਚ ਵੀ ਫਿਰ ਅਸੀਂ ਉਹਨਾਂ ਨੂੰ ਕਾਉਂਸਲਿੰਗ ਕਰੀਦੀ ਹੈ, ਰਿਲੈਕਸੇਸ਼ਨ ਐਕਸਰਸਾਈਜ਼ਸ ਸਿਖਾਈ ਦੀਆਂ ਹੈ, ਇੱਕ ਗਾਇਨੋਕੋਲੋਜਿਸਟ ਦੇ ਨਾਲ ਮਿਲ ਕੇ ਫਿਰ ਉਸ ਚੀਜ਼ ਦਾ ਇਲਾਜ ਕਰੀਦਾ ਹੈ ਤਾਂ ਕਿ ਉਹ ਫਿਰ ਆਪਸ ਵਿੱਚ ਨਾਰਮਲ ਰਿਲੇਸ਼ਨਸ਼ਿਪ ਹਸਬੈਂਡ ਵਾਈਫ ਰੱਖ ਸਕਣ।
ਜੀ। ਡਾ- ਡਾਕਟਰ ਸਾਹਿਬ, ਮੈਂ ਅਗਲਾ ਸਵਾਲ ਇਹ ਹੈ ਵੀ ਜਿਹੜੇ ਗੁਪਤ ਰੋਗ ਮਾਹਰ ਹੈ, ਬਹੁਤ ਸਾਰੇ ਤਾਂ ਐਡਵਰਟਾਈਜ਼ ਦੇ ਜ਼ਰੀਏ ਅਸੀਂ ਅਹ, ਭਰਮਾਏ ਜਾਂਦੇ ਹਾਂ, ਗੁਪਤ ਰੋਗ ਮਾਹਰ ਕੌਣ ਹੁੰਦਾ?
ਅਹ ਦੇਖੋ, ਇਹ ਤਾਂ I think ਕਈ ਲੋਕ ਆਪਣੇ ਆਪ ਨੂੰ ਮਤਲਬ ਬਣਾ ਲੈਂਦੇ ਆ ਗੁਪਤ ਰੋਗ ਮਾਹਰ, ਪਰ ਜਿਵੇਂ ਅਸੀਂ ਦੇਖਿਆ ਹੈ ਕਿ ਇੱਥੇ ਵੀ ਕਈ ਵਾਰ ਕੋਈ ਡਾਕਟਰ ਵੀ ਨਹੀਂ ਹੈ, ਐਮਬੀਬੀਐਸ ਡਾਕਟਰ ਵੀ ਨਹੀਂ ਹੈ ਜਾਂ ਬੀਏਐਮਐਸ ਡਾਕਟਰ ਵੀ ਨਹੀਂ ਹੈ, ਉਹ ਫਿਰ ਵੀ ਆਪਣੇ ਆਪ ਨੂੰ ਗੁਪਤ ਰੋਗ ਮਾਹਰ ਬਣਾ ਲੈਂਦੇ ਆ, ਹਨਾ। ਸੋ ਉਹਨਾਂ ਦੀ ਇਸ ਚੀਜ਼ ਵਿੱਚ ਕਿੰਨੀ ਟ੍ਰੇਨਿੰਗ ਹੋਈ ਹੈ, ਉਹ ਵੀ ਦੇਖਣੀ ਪੈਂਦੀ ਹੈ, ਹਨਾ। ਹੁਣ ਜਿਵੇਂ ਤੁਸੀਂ ਐਮਬੀਬੀਐਸ ਕਰਦੇ ਹੋ ਤਾਂ ਉਹਦੇ ਸਾਢੇ ਚਾਰ ਸਾਲ ਲਾ ਕੇ ਫਿਰ ਇੰਟਰਨਸ਼ਿਪ ਕਰਦੇ ਹੋ, ਫਿਰ ਉਸ ਤੋਂ ਬਾਅਦ ਤੁਸੀਂ ਇੱਕ ਬ੍ਰਾਂਚ ਵਿੱਚ, ਜਿਵੇਂ ਜਿਹੜੇ ਯੂਰੋਲੋਜੀ ਦੇ ਡਾਕਟਰ ਉਹ ਪਹਿਲਾਂ ਸਰਜਰੀ ਸਪੈਸ਼ਲਾਈਜ਼ ਕਰਦੇ ਆ, ਫਿਰ ਉਸ ਤੋਂ ਬਾਅਦ ਇੱਕ ਹੋਰ ਡਿਗਰੀ ਕਰਦੇ ਆ ਯੂਰੋਲੋਜੀ ਦੀ, ਤੇ ਉਹਦੇ ਵਿੱਚ ਫਿਰ ਉਹਨਾਂ ਨੂੰ ਸੈਕਸ਼ੂਅਲ ਡਿਸਆਰਡਰਸ ਬਾਰੇ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸੇ ਪ੍ਰਕਾਰ ਸਾਈਕਾਇਟ੍ਰਿਸਟ ਨੂੰ ਵੀ ਫਿਰ ਸਾਈਕਾਇਟਰੀ ਦੀ ਜਦੋਂ ਅਸੀਂ ਐਮਡੀ ਕਰਦੇ ਹਾਂ, ਉਹਦੇ ਵਿੱਚ ਇਹਦੀ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਕਈ ਵਾਰ ਅਸੀਂ ਸਾਈਕੋਸੈਕਸ਼ੂਅਲ ਕਲੀਨਿਕ ਵੀ ਰਨ ਕਰਦੇ ਹਾਂ, ਜਿਹਦੇ ਵਿੱਚ ਇੱਕ ਮੇਲ ਡਾਕਟਰ ਹੁੰਦਾ, ਇੱਕ ਫੀਮੇਲ ਡਾਕਟਰ ਹੁੰਦਾ, ਉਹ ਇਕੱਠੇ ਪੇਸ਼ੈਂਟ ਦੇਖਦੇ ਨੇ, ਇਹ ਜਦੋਂ ਤੁਹਾਡੀ ਟ੍ਰੇਨਿੰਗ ਹੋ ਰਹੀ ਹੁੰਦੀ ਹੈ। ਸੋ ਕਈ ਲੋਕ ਜਿਵੇਂ ਬਣ ਜਾਂਦੇ ਆ, ਉਹ ਕਿਸ ਬੇਸਿਸ ਤੇ ਬਣਦੇ ਆ, ਉਹਨਾਂ ਦੀ ਕੀ ਟ੍ਰੇਨਿੰਗ ਹੈ, ਉਹ ਕਈ ਵਾਰ ਮੈਨੂੰ ਲੱਗਦਾ ਹੈ ਪ੍ਰੋਪਰ ਟ੍ਰੇਨਿੰਗ ਨਹੀਂ ਵੀ ਹੋਈ ਹੁੰਦੀ, ਫਿਰ ਵੀ ਉਹ ਕਈ ਵਾਰ ਬਣ ਜਾਂਦੇ ਆ। ਪਰ ਅੱਜਕੱਲ ਕੋਰਸਿਸ ਅਵੇਲੇਬਲ ਹੈਗੇ, ਜਿਹੜੇ ਜਿਵੇਂ ਕੋਈ ਐਮਬੀਬੀਐਸ ਡਾਕਟਰ ਹੈ, ਉਹ ਵੀ ਡਾਇਰੈਕਟ ਇਹ ਕੋਰਸ ਕਰਕੇ ਪ੍ਰੋਪਰਲੀ ਜੇ ਉਹਨਾਂ ਦੀ ਟ੍ਰੇਨਿੰਗ ਹੋਈ ਹੋਈ, ਫਿਰ ਉਹ ਆਬਵੀਅਸਲੀ ਮਤਲਬ ਬਿਹਤਰ ਇਲਾਜ ਕਰ ਪਾਣਗੇ ਨਾ। ਨਹੀਂ ਤਾਂ ਦੇਖੋ, ਉਹ ਆਮ ਦਵਾਈਆਂ ਉਹ ਕੋਈ ਵੀ ਡਾਕਟਰ ਲੈ ਕੇ ਦੇ ਸਕਦਾ ਹੈ, ਹਨਾ। ਜਿਵੇਂ ਉਹ ਜੇ ਅਸੀਂ ਲਿਖੀ ਹੈ ਜਾਂ ਕਿਸੇ ਹੋਰ ਡਾਕਟਰ ਨੇ ਲਿਖੀ ਹੈ, ਜਿਹੜਾ ਆਪਣੇ ਆਪ ਨੂੰ ਮਤਲਬ ਕਹਿੰਦੇ ਆ ਕਿ ਅਸੀਂ ਸੈਕਸ਼ੂਅਲੀ ਸੈਕਸ਼ੂਅਲ ਡਿਸਆਰਡਰਸ ਦੇ ਮਾਹਿਰ ਆ, ਉਹ ਵੀ ਤਾਂ ਸੇਮ ਦਵਾਈ ਹੀ ਵਰਤਦੇ ਆ। ਪਰ ਇਹ ਕਈ ਵਾਰ ਲੋਕ ਇਹ ਗੱਲਾਂ ਸਮਝਦੇ ਨਹੀਂ, ਉਹ ਸੋਚਦੇ ਆ ਕਿ ਮੇਬੀ ਖਾਸ ਇਹਨਾਂ ਨੂੰ ਕੋਈ ਹੋਰ ਦਵਾਈ ਇਹ ਦੇ ਰਹੇ ਹੋਣਗੇ ਜਿਹੜੀ ਆਮ ਡਾਕਟਰ ਨਹੀਂ ਦਿੰਦਾ, ਹਨਾ।
ਦਵਾਈਆਂ ਦੇ ਮਸਲੇ ਨੂੰ ਮੈਂ ਗਾਂਹ ਵਧਾਉਣਾ ਚਾਹੁੰਦਾ ਡਾਕਟਰ ਸਾਹਿਬ। ਇੱਕ ਦਵਾਈਆਂ ਬਹੁਤ ਸਾਰੀਆਂ ਸਾਨੂੰ ਪ੍ਰਮੋਟ ਹੁੰਦੀਆਂ ਦਿਖ ਰਹੀਆਂ ਕਿ ਆਹ ਦਵਾਈ ਲਓ, ਐਂ ਹੋ ਜਾਊਗਾ, ਜਾਂ ਕੁਝ ਸਾਡੇ ਘਰਾਂ 'ਚ ਮਿੱਥਾਂ ਵੀ ਹੈਗੀਆਂ ਕਿ ਕੁਝ ਡਰੱਗਸ ਜਿਹੜੀਆਂ ਇਸ ਨਾਲ ਜੋੜੀਆਂ ਜਾਂਦੀਆਂ ਕਿ ਇਹ ਖਾ ਲਓ, ਤੁਹਾਡੀ ਪਰਫਾਰਮੈਂਸ ਹੈ ਜਾਂ ਰਿਸ਼ਤੇ ਖੁਸ਼ਗਵਾਰ ਹੋ ਜਾਣਗੇ। ਦਵਾਈਆਂ ਤੇ ਇਸ ਮਸਲੇ ਨੂੰ, ਮਿੱਥਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਦੇਖੋ, ਮੈਨੂੰ ਲੱਗਦਾ ਹੈ ਕਿ ਕਈ ਵਾਰ ਇਹ ਜਿਵੇਂ ਪੀਅਰ ਪ੍ਰੈਸ਼ਰ, ਤੁਹਾਡੇ ਫਰੈਂਡਸ, ਤੁਹਾਡੇ ਆਲੇ ਦੁਆਲੇ ਦੇ ਲੋਕ ਕਹਿੰਦੇ ਆ ਕਿ ਜੀ ਇਹ ਬੜੀ ਚੀਜ਼ ਚੰਗੀ ਚੀਜ਼ ਹੈ, ਇਹ ਫੀਮ ਥੋੜੀ ਖਾ ਕੇ ਦੇਖ ਲਓ, ਤੁਹਾਡਾ ਸੈਕਸ਼ੂਅਲੀ ਵੀ ਤੁਹਾਡੀ ਪਰਫਾਰਮੈਂਸ ਬੈਟਰ ਹੋ ਜਾਂਦੀ ਹੈ, ਹਨਾ। ਇਹ ਵੀ ਦੇਖੋ, ਜੇ ਕਿਸੇ ਨੇ ਤੁਹਾਨੂੰ ਇਹ ਗੱਲ ਕਹੀ ਹੈ।
ਤਾਂ ਸਭ ਤੋਂ ਪਹਿਲਾਂ ਹੋ ਸਕਦਾ ਤੁਹਾਡੇ ਆਪਣੇ ਅੰਦਰ ਥੋੜੀ ਇਨਸਿਕਿਉਰਿਟੀ ਹੈ, ਤੁਹਾਨੂੰ ਆਪਣੇ ਆਪ ਨੂੰ ਲੱਗ ਰਿਹਾ ਹੈ ਕਿ ਮੇਰੀ ਸੈਕਸ਼ੂਅਲ ਪਰਫਾਰਮੈਂਸ ਠੀਕ ਨਹੀਂ ਹੈ, ਤਾਂ ਕਰਕੇ ਤੁਸੀਂ ਉਹ ਖਾ ਰਹੇ ਹੋ, ਹਨਾ।
ਜੀ।
ਸੋ ਹੋਰ ਕੋਈ ਤਰੀਕੇ ਹੈ ਨਹੀਂ ਉਹਨੂੰ ਠੀਕ ਕਰਨ ਦੇ? ਕਿਉਂਕਿ ਜੇ ਤੁਸੀਂ ਇੱਕ ਵਾਰ ਉੱਥੇ ਲੱਗ ਗਏ ਤਾਂ ਉਹ ਤਾਂ ਚੀਜ਼ ਤੁਹਾਨੂੰ ਪਤਾ ਹੈ ਕਿੰਨੀ ਮੁਸ਼ਕਿਲ ਹੈ ਛੱਡਣੀ। ਉਹ ਫਿਰ ਲੋਕ ਸਾਡੇ ਕੋਲ ਹੀ ਆਉਂਦੇ ਆ ਉਸ ਚੀਜ਼ ਦਾ ਇਲਾਜ ਕਰਨ ਕਿ ਹੁਣ ਮੈਂ ਕਿਤੇ ਬਾਹਰ ਜਾਣਾ ਹੈ ਜਾਂ ਮੈਂ ਕਿਤੇ ਸੈਰ ਕਰਨ ਜਾਣਾ ਹੈ ਤੇ ਹੁਣ ਮੈਂ ਕਿਵੇਂ ਜਾਵਾਂ, ਕਿਉਂਕਿ ਇੱਕ ਗੋਲੀ ਜੇ ਅਫੀਮ ਤੇ ਇੱਕ ਵਾਰ ਲੱਗ ਜਾਓ, ਤੁਸੀਂ ਐਰੋਪਲੇਨ 'ਚ ਵੀ ਲੈ ਕੇ ਜਾਣਾ ਔਖਾ ਹੈ, ਮਤਲਬ ਰਿਸਕ ਤਾਂ ਹੈਗਾ ਨਾ ਕਿ ਫੜੇ ਜਾ ਸਕਦੇ ਹੋ।
ਹਾਂਜੀ। ਜੀ।
ਸੋ ਸੋਚ ਸਮਝ ਕੇ ਗੱਲਾਂ ਕਰਨੀਆਂ ਚਾਹੀਦੀਆਂ। ਦੂਜੀ ਜਿਹੜੀ ਤੁਹਾਡੀ ਆਪਣੇ ਆਪ ਵਾਲੇ ਬਾਰੇ ਇਨਸਿਕਿਉਰਿਟੀ ਹੈ, ਹੋ ਸਕਦਾ ਕਿਸੇ ਨੂੰ ਇਹ ਇਨਸਿਕਿਉਰਿਟੀ ਹੈ ਕਿ ਮੇਰਾ ਅਰਲੀ ਡਿਸਚਾਰਜ ਹੋ ਜਾਂਦਾ ਹੈ, ਜਾਂ ਹੋ ਸਕਦਾ ਕਿਸੇ ਨੂੰ ਇਹ ਇਨਸਿਕਿਉਰਿਟੀ ਹੈ ਕਿ ਮੈਂ ਆਪਣੇ ਪਾਰਟਨਰ ਨੂੰ ਸੈਟੀਸਫਾਈ ਨਹੀਂ ਕਰ ਪਾ ਰਿਹਾ ਜਾਂ ਉਹ ਮੇਰੇ ਨਾਲ ਸੰਤੁਸ਼ਟ ਨਹੀਂ ਹੈ।
ਹਾਂਜੀ।
ਤੇ ਇਹ ਦੇਖੋ ਇਕੱਲੇ ਪਿੰਡ ਸ਼ਹਿਰਾਂ 'ਚ ਨਹੀਂ ਹੁੰਦਾ, ਪਿੰਡਾਂ 'ਚੋਂ ਵੀ ਲੋਕ ਸਾਡੇ ਕੋਲ ਆਉਂਦੇ ਆ। ਕਈ ਆਦਮੀ ਵੀ ਬੜੇ ਸੈਂਸਿਟਿਵ ਹੁੰਦੇ, ਉਹਨਾਂ ਨੂੰ ਲੱਗਦਾ ਕਿ ਜਿਹੜਾ ਮੇਰਾ ਪਾਰਟਨਰ ਹੈ ਉਹ ਨਹੀਂ ਸੈਟੀਸਫਾਈ ਹੋ ਰਿਹਾ, ਸੰਤੁਸ਼ਟੀ ਨਹੀਂ ਫੀਲ ਕਰ ਰਿਹਾ। ਤਾਂ ਉਸ ਚੀਜ਼ ਵਿੱਚ ਸਾਨੂੰ ਦੇਖਣਾ ਪੈਂਦਾ ਹੈ ਕਿ ਹੋਰ ਕੀ ਕਾਰਨ। ਸਿਰਫ ਜੇ ਤੁਸੀਂ ਨਸ਼ੇ ਵਗੈਰਾ ਲੈ ਲਓ ਤਾਂ ਉਹਦੇ ਨਾਲ ਤਾਂ ਜ਼ਰੂਰੀ ਨਹੀਂ ਨਾ ਕਿ ਅਹ, ਮਤਲਬ ਕਿ ਤੁਹਾਡੀ ਸੈਕਸ਼ੂਅਲ ਪਰਫਾਰਮੈਂਸ ਬੈਟਰ ਹੋ ਜੂਗੀ। ਹੋਰ ਵੀ ਤਾਂ ਕਈ ਤਰੀਕੇ ਹੈਗੇ।
ਇੱਕ ਅੱਜ ਕੱਲ੍ਹ ਵੀਡੀਓਜ਼ ਦਾ ਜ਼ਮਾਨਾ, ਲੋਕ ਵੀਡੀਓ ਦੇਖ ਕੇ ਆਪਦੇ ਗ੍ਰਸਤੀ ਜੀਵਨ ਦੇ ਵਿੱਚ ਉਹ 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 ਕੋਸ਼ਿਸ਼ ਕਰਦੇ ਇੰਪਲੀਮੈਂਟ ਕਰਨ ਦੀ ਉਸ ਚੀਜ਼ਾਂ ਨੂੰ। ਤੁਸੀਂ ਕੀ ਦੇਖਦੇ ਹੋ ਇਹਨਾਂ ਚੀਜ਼ਾਂ ਦਾ, ਜਿਹੜੇ ਪੱਛਮੀ ਮੁਲਕਾਂ ਦੇ ਵਿੱਚ ਸ਼ੁਰੂ ਹੋਇਆ ਇਹ ਕਹਾਣੀ, ਹੁਣ ਆਪਣੇ ਵੀ ਆ ਗਈ ਹੈ, ਇਹਨਾਂ ਦਾ ਕੀ ਸਾਡੇ ਮਾਨਸਿਕ ਪ੍ਰਭਾਵ ਕੀ ਪੈਂਦਾ ਇਹਨਾਂ ਚੀਜ਼ਾਂ ਸਾਡੇ ਜਿਹੜੀ ਗ੍ਰਸਤੀ ਜੀਵਨ?
ਵੀਡੀਓਜ਼ ਤੋਂ ਤੁਹਾਡਾ ਮਤਲਬ ਹੈ ਜਿਸ ਤਰ੍ਹਾਂ ਪੋਰਨੋਗ੍ਰਾਫੀ ਦੇਖਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਨਾ ਦੇਖੋ, ਇਹਦੇ 'ਚ ਇਹ ਵੀ ਹੈ ਕਿ ਦੇਖੋ ਜਿਹੜੇ ਲੜਕੇ ਹੈ, ਮੁੰਡੇ, ਉਹ ਇਸ ਚੀਜ਼ ਨੂੰ ਬਹੁਤ ਯੰਗ ਏਜ ਤੇ ਐਕਸਪੋਜ਼ ਹੋ ਜਾਂਦੇ ਆ, ਹਨਾ।
ਹਾਂਜੀ।
ਇੱਕ ਤਾਂ ਜਿਹੜੇ ਪੇਰੈਂਟਸ, ਮਾਂ-ਬਾਪ ਅੱਜਕੱਲ ਫੋਨ ਵਗੈਰਾ ਆਮ ਦੇ ਦਿੰਦੇ ਆ ਜਾਂ ਲੈਪਟਾਪ ਵਗੈਰਾ ਉਹ ਬੱਚਿਆਂ ਕੋਲ ਹੁੰਦਾ ਹੈ, ਤਾਂ ਮਾਂ-ਬਾਪ ਨੂੰ ਕਈ ਵਾਰ ਪਤਾ ਵੀ ਨਹੀਂ ਹੁੰਦਾ ਉਹ ਕੀ ਦੇਖ ਰਿਹਾ ਉਹਦੇ ਉੱਤੇ। ਸੋ ਜੇ ਤੁਸੀਂ ਯੰਗ ਏਜ ਤੇ ਇਹ ਚੀਜ਼ਾਂ ਜ਼ਿਆਦਾ ਦੇਖਣ ਲੱਗ ਜਾਓ, ਇਹ ਕਈ ਵਾਰ ਤੁਹਾਡੀ ਬ੍ਰੇਨ ਨੂੰ ਕਾਫੀ ਅਸਰ ਕਰਦਾ ਹੈ। ਇਸੇ ਲਈ ਤਾਂ ਕਹਿੰਦੇ ਆ ਨਾ ਕਿ ਕੁਝ ਫਿਲਮਾਂ ਤੁਸੀਂ ਅਠਾਰਾਂ ਸਾਲ ਤੋਂ ਬਾਅਦ ਦੇਖਣੀਆਂ ਚਾਹੀਦੀਆਂ ਜਾਂ ਕੁਝ ਵੀਡੀਓਜ਼ ਅਠਾਰਾਂ ਤੋਂ ਬਾਅਦ ਦੇਖਣੇ ਚਾਹੀਦੇ ਹੈ।
ਜੀ।
ਦੂਜੀ ਉਹਦੀ ਡਿਸਕਸ਼ਨ ਵੀ ਹੋਣੀ ਚਾਹੀਦੀ ਹੈ ਕਿ ਜੇ ਜੇ ਤੁਸੀਂ ਪੋਰਨੋਗ੍ਰਾਫੀ ਦੇਖ ਰਹੇ ਹੋ, ਬੱਚਿਆਂ ਨਾਲ ਡਿਸਕਸ਼ਨ ਵੀ ਹੋਣੀ ਚਾਹੀਦੀ ਹੈ ਨਾ, ਤੇ ਕਿ ਇਹ ਕਿਉਂ ਨਹੀਂ ਉਹਨਾਂ ਲਈ ਠੀਕ, ਹਨਾ। ਸਿਰਫ ਉਹਨਾਂ ਨੂੰ ਡਾਂਟ ਕੇ, ਉਹਨਾਂ ਨੂੰ ਮਾਰ ਕੁੱਟ ਕੇ ਸਾਈਡ ਤੇ ਕਰ ਦੇਣਾ ਤਾਂ ਉਹਦੇ ਨਾਲ ਥੋੜੀ ਕੋਈ ਰੁਕਦਾ। ਸੋ ਮਤਲਬ ਜੇ ਬਾਈ ਚਾਂਸ ਤੁਸੀਂ ਫੜ ਵੀ ਲਓ ਕਿ ਕੋਈ ਦੇਖ ਰਿਹਾ ਹੈ, ਤਾਂ ਆਰਾਮ ਨਾਲ ਬੈਠ ਕੇ ਉਹਨਾਂ ਨਾਲ ਗੱਲਬਾਤ ਕਰੋ ਨਾ।
ਜੀ। ਹੂੰ।
ਕਈ ਵਾਰ ਲੋਕਾਂ ਦੇ ਮਨ ਵਿੱਚ ਵੀ ਕੁਐਸਚਨ ਹੁੰਦੇ ਕਿ ਇਹ ਹੁੰਦਾ ਕੀ ਹੈ। ਇਹ ਨੈਚੁਰਲ ਕਿਉਰਿਓਸਿਟੀ ਵੀ ਹੁੰਦੀ ਹੈ ਬੰਦੇ 'ਚ ਕਿ ਇਹ ਇਹ ਕੀ ਚੀਜ਼ਾਂ ਹੈ, ਹਨਾ। ਹੁਣ ਛੋਟੇ ਹੁੰਦੇ ਕਈ ਲੋਕ ਆਪਣੇ ਫਰੈਂਡਸ ਨੂੰ ਪੁੱਛਦੇ ਆ ਕਿ ਕੀ ਹੁੰਦਾ ਹੈ Sex ਵਿੱਚ, ਕੀ ਹੁੰਦਾ ਹੈ, ਜਾਂ ਕੋਈ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਆ ਦੇਖਣ ਲਈ ਕਿ ਕੀ ਹੁੰਦਾ ਹੈ। ਸੋ ਇਹ ਜਾਣਕਾਰੀ ਜੇ ਮਾਂ-ਬਾਪ ਨਹੀਂ ਦੇ ਰਹੇ ਤਾਂ ਉਹ ਕਿਤੋਂ ਆਲੇ ਦੁਆਲੇ ਤੋਂ ਹੀ ਲੈਣ ਦੀ ਕੋਸ਼ਿਸ਼ ਕਰਨਗੇ ਨਾ। ਸੋ ਪੋਰਨੋਗ੍ਰਾਫੀ ਕਈ ਵਾਰ ਇਸ ਤਰ੍ਹਾਂ ਵੀ ਲੋਕ ਸ਼ੁਰੂ ਕਰ ਦਿੰਦੇ ਆ, ਪਰ ਹਾਂ, ਇਹਦਾ ਅਸਰ ਲੰਬਾ ਤੁਹਾਡੇ ਉੱਤੇ ਪੈ ਸਕਦਾ ਹੈ। ਕਈ ਵਾਰ ਆਦਮੀ ਜਦੋਂ ਤੱਕ ਵੱਡੇ ਹੋ ਜਾਂਦੇ ਆ ਮੁੰਡੇ, ਉਹ ਆਉਂਦੇ ਆ ਕਿ ਹੁਣ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਅਸੀਂ ਆਪਣੇ ਪਾਰਟਨਰ ਨਾਲ ਨਾਰਮਲ ਰਿਲੇਸ਼ਨਸ਼ਿਪ ਨਹੀਂ ਰੱਖ ਪਾ ਰਹੇ, ਕਿਉਂਕਿ ਅਸੀਂ ਇੰਨੇ ਆਦੀ ਹੋ ਗਏ ਹਾਂ ਪੋਰਨੋਗ੍ਰਾਫੀ ਦੇਖਣ ਦੇ ਕਿ ਸਾਨੂੰ ਨਾਰਮਲ ਰਿਲੇਸ਼ਨਸ਼ਿਪ ਰੱਖਣ 'ਚ ਪ੍ਰੋਬਲਮ ਆ ਰਹੀ ਹੈ, ਹਨਾ। ਸੋ ਮਤਲਬ ਹਰ ਚੀਜ਼ ਥੋੜੀ ਬੈਲੈਂਸ ਵਿੱਚ ਹੋਣੀ ਚਾਹੀਦੀ ਹੈ। ਜੇ ਤੁਸੀਂ ਉਹਦੇ ਜ਼ਿਆਦਾ ਹੀ ਐਡਿਕਸ਼ਨ 'ਚ ਹੋ ਰਹੇ ਹੋ ਜਾਂ ਉਹ ਤੁਹਾਡਾ ਜ਼ਿਆਦਾ ਟਾਈਮ ਲੈ ਰਿਹਾ ਹੈ, ਤਾਂ ਉਹਦੇ ਲਈ ਵੀ ਲੋਕ ਸਾਡੇ ਕੋਲ ਇਲਾਜ ਲਈ ਆਉਂਦੇ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਘਟਾਈਏ, ਪਰ ਕਈ ਵਾਰ ਸਾਡੇ ਤੋਂ ਨਹੀਂ ਘਟਾਇਆ ਜਾ ਰਿਹਾ। ਦੂਜਾ, ਇਹਦੇ ਵਿੱਚ ਥੋੜਾ ਇੰਬੈਲੈਂਸ ਹੋ ਜਾਂਦਾ, ਜਿਹੜੀਆਂ ਔਰਤਾਂ ਹੈ ਉਹ ਇਹਦੇ ਨੂੰ ਘੱਟ ਐਕਸਪੋਜ਼ ਹੁੰਦੀਆਂ, ਉਹਨਾਂ ਨੂੰ ਲੱਗਦਾ ਇਹ ਤਾਂ ਜੀ ਬਹੁਤ ਬੁਰੀ ਚੀਜ਼ ਹੈ, ਕੁਛ ਇਹੋ ਜਿਹੀ ਚੀਜ਼ ਹੈ।
ਜੀ।
ਮੁੰਡਿਆਂ ਨੂੰ ਲੱਗਦਾ ਇਹ ਤਾਂ ਆਮ ਚੀਜ਼ ਹੈ। ਹੁਣ ਦੇਖੋ, ਉਹੀ ਵਿਆਹ ਕਰਕੇ ਜਦੋਂ ਇਕੱਠੇ ਰਹਿ ਰਹੇ ਆ, ਉਹਨਾਂ ਵਿੱਚ ਕਿੰਨਾ ਫਰਕ ਆ ਜਾਏਗਾ। ਸੋ ਇਹ ਚੀਜ਼ਾਂ ਦੀ I think ਥੋੜੀ ਡਿਸਕਸ਼ਨ ਦੋਨੋਂ ਸੈਕਸਸ ਨਾਲ, ਮੁੰਡਿਆਂ ਕੁੜੀਆਂ ਨਾਲ, ਦੋਨਾਂ ਨਾਲ ਹੋਣੀ ਚਾਹੀਦੀ ਹੈ।
ਜੀ। ਜੀ। ਅੱਛਾ, ਅਗਲਾ ਸਵਾਲ ਇਹਦੇ 'ਚ ਇਹ ਆਉਂਦਾ ਵੀ ਕਿ ਸਾਰਿਆਂ ਨਾਲੋਂ ਮੇਨ ਮੇਜਰ ਜਿਹੜਾ ਕੁਐਸਚਨ ਆਉਂਦਾ, ਜਿਹੜੀ ਤ੍ਰਿਪਤੀ ਹੈ ਜਾਂ ਸੈਟਿਸਫੈਕਸ਼ਨ ਹੈ, ਉਹਨੂੰ ਤੁਸੀਂ ਮਾਨਸਿਕ ਤੌਰ ਤੇ ਕਿਵੇਂ ਕਿਵੇਂ ਦੇਖਦੇ ਹੋ, ਕਿਵੇਂ ਉਹਦਾ ਉਹਦਾ ਜਿਹੜਾ ਮਹੱਤਵ ਜਾਂ ਅਨੁਭਵ ਕੀ ਕੀ ਉਹਨੂੰ ਐਕਸਪਲੇਨ ਕਰਾਂਗੇ ਆਪਾਂ, ਕੀ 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 ਮੰਨੀਏ, ਪੈਰਾਮੀਟਰਸ ਕੀ ਮੰਨਦੇ ਹੋ ਉਹਦਾ?
ਦੇਖੋ, ਸੈਕਸ਼ੂਅਲ ਰਿਲੇਸ਼ਨਸ਼ਿਪ ਜਿਹੜਾ ਹੈ, ਫਿਜ਼ੀਕਲ ਰਿਲੇਸ਼ਨਸ਼ਿਪ, ਇਹ ਮਤਲਬ ਤੁਹਾਡੇ ਆਦਮੀ ਤੇ ਔਰਤ, ਹਸਬੈਂਡ ਵਾਈਫ ਦੀ ਰਿਲੇਸ਼ਨਸ਼ਿਪ ਦਾ ਬਹੁਤ ਇੰਪੋਰਟੈਂਟ ਹਿੱਸਾ ਹੈ, ਹਨਾ।
ਜੀ।
ਤੇ ਇਹਨੂੰ ਕਈ ਵਾਰ ਅਸੀਂ ਇਗਨੋਰ ਕਰਦੇ ਹਾਂ, ਇਹਨੂੰ ਧਿਆਨ ਇੰਨਾ ਨਹੀਂ ਦਿੰਦੇ।
ਜੀ।
ਸੋ ਜਿਹੜੇ ਲੋਕਾਂ ਦੀ ਫਿਜ਼ੀਕਲ ਰਿਲੇਸ਼ਨਸ਼ਿਪ ਅੱਛੀ ਹੋਏਗੀ, ਉਹਨਾਂ ਦੀ ਆਪਸ ਵਿੱਚ ਤਾਲਮੇਲ ਵੀ ਕਈ ਵਾਰ ਫਿਰ ਅੱਛਾ ਹੋਏਗਾ, ਹਨਾ।
ਜੀ।
ਜੇ ਉਹ ਸੈਕਸ਼ੂਅਲ ਰਿਲੇਸ਼ਨਸ਼ਿਪ ਅੱਛੀ ਨਹੀਂ ਹੈ ਤਾਂ ਆਪਸ ਵਿੱਚ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਸਮੱਸਿਆਵਾਂ ਆ ਆ ਸਕਦੀਆਂ। ਉਹ ਚਾਹੇ ਜ਼ਾਹਿਰ ਨਾ ਕਰਨ, ਕੁਛ ਲੋਕ ਜ਼ਾਹਿਰ ਕਰ ਵੀ ਦਿੰਦੇ ਆ, ਪਰ ਕੁਛ ਲੋਕ ਨਹੀਂ ਜ਼ਾਹਿਰ ਕਰਦੇ, ਪਰ ਉਹ ਫਿਰ ਕਿਸੇ ਹੋਰ ਤਰੀਕੇ ਉਹਨਾਂ ਦਾ ਗੁੱਸਾ ਜਾਂ ਕੁਛ ਨਿਕਲਦਾ ਹੈ। ਸੋ I think ਇਹਨੂੰ ਸਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਜਿਹੜੀ ਸੈਕਸ਼ੂਅਲ ਸੈਟਿਸਫੈਕਸ਼ਨ ਹੈ ਉਹ ਆਦਮੀਆਂ ਔਰਤਾਂ ਦੋਨਾਂ ਲਈ ਜ਼ਰੂਰੀ ਹੈ। ਦੋਨੋਂ ਵਿੱਚ ਇਹ ਨਹੀਂ ਹੈ ਕਿ ਆਦਮੀਆਂ ਵਿੱਚ ਇਹ ਜ਼ਿਆਦਾ ਹੁੰਦਾ ਹੈ ਇਹਦੀ ਜ਼ਰੂਰਤ ਜਾਂ ਨੀਡ ਤੇ ਔਰਤਾਂ ਵਿੱਚ ਘੱਟ ਹੈ, ਇਹੋ ਜਿਹਾ ਕੁਛ ਨਹੀਂ ਹੈ। ਬਲਕਿ ਕਈ ਵਾਰ ਹੋ ਸਕਦਾ ਹੈ ਕਿ ਕਿਉਂਕਿ ਹਰੇਕ ਬੰਦਾ ਡਿਫਰੈਂਟ ਹੈ। ਸੋ ਕਈ ਵਾਰ ਹੋ ਸਕਦਾ ਆਦਮੀ ਵਿੱਚ ਇਹਦੀ ਡਿਜ਼ਾਇਰ ਘੱਟ ਹੈ ਤੇ ਉਹਦੀ ਵਾਈਫ ਵਿੱਚ ਜ਼ਿਆਦਾ ਹੈ। ਸੋ ਇਹ ਤਾਂ ਕੁਝ ਵੀ ਹੋ ਸਕਦਾ ਹੈ, ਕੰਬੀਨੇਸ਼ਨ ਜਿਹੋ ਜਿਹਾ ਬੰਦਾ ਹੈ ਕਿਸ ਤਰ੍ਹਾਂ ਵੀ ਹੋ ਸਕਦਾ ਹੈ।
ਜੀ
ਤਾਂ ਉਹ ਤਾਂ ਗੱਲਬਾਤ ਕਰਕੇ, ਇੱਕ ਦੂਜੇ ਦੀ ਨੀਡਸ ਦੇਖ ਕੇ, ਇੱਕ ਦੂਜੇ ਨੂੰ ਪੁੱਛ ਕੇ ਕਿ ਉਹਨਾਂ ਨੂੰ ਕੀ ਠੀਕ ਲੱਗਦਾ ਹੈ, ਕੀ ਅੱਛਾ ਲੱਗਦਾ ਹੈ, ਅਹ ਉਹ ਜਿਹੜੇ ਲੋਕ ਸੈਂਸਿਟਿਵ ਹੁੰਦੇ ਆ ਉਹ ਇਸ ਚੀਜ਼ ਦਾ ਧਿਆਨ ਰੱਖਦੇ ਆ ਤੇ ਫਿਰ ਉਹਨਾਂ ਦਾ ਆਪਸ ਵਿੱਚ ਜਿਹੜੀ ਰਿਲੇਸ਼ਨਸ਼ਿਪ ਹੈ ਓਵਰਆਲ ਵੀ ਥੋੜੀ ਬਿਹਤਰ ਹੁੰਦੀ ਹੈ ਫਿਰ ਜੇ ਉਹ ਚੀਜ਼ ਦਾ ਧਿਆਨ।
ਜੀ। ਇਹ ਇੱਕ ਹਾਂਜੀ, ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ ਲੋਕ ਇਕੱਲੇ ਰਹਿਣ ਲੱਗ ਗਏ ਆ, ਰਿਲੇਸ਼ਨ ਲੰਬੇ ਟਾਈਮ ਤੋਂ ਕਿਤੇ ਹੈ ਨਹੀਂ, ਉਹ ਕੀ ਮਾਇੰਡ ਹੀ ਟ੍ਰੇਨਡ ਹੋ ਜਾਂਦਾ ਹੈ ਇਸ ਚੀਜ਼ ਤੋਂ ਪਾਸੇ ਹੋ ਜਾਂਦਾ?
ਹਾਂ, ਹੁਣ ਦੇਖੋ ਕਈ ਲੋਕਾਂ ਦੇ ਅਸੀਂ ਦੇਖਦੇ ਹਾਂ ਪਿੰਡਾਂ ਵਿੱਚ ਵੀ ਹੈ ਕਿ ਡਿਵੋਰਸ ਹੋ ਗਏ ਨੇ। ਹੁਣ ਡਿਵੋਰਸ ਹੋਣ ਤੋਂ ਬਾਅਦ ਵੀ ਛੇ ਛੇ ਸਾਲ ਲੱਗ ਜਾਂਦੇ ਆ ਡਿਵੋਰਸ ਮਿਲਣ ਨੂੰ, ਦਸ ਸਾਲ ਵੀ ਲੱਗ ਜਾਂਦੇ ਆ, ਤਾਂ ਉਹ ਇਕੱਲੇ ਰਹਿ ਰਹੇ ਨੇ। ਸੋ ਇਸ ਵਿੱਚ ਉਹ ਥੋੜਾ ਬਹੁਤ ਯੂਜ਼ ਟੂ ਹੋ ਜਾਂਦੇ ਆ, ਜਾਂ ਹੋ ਸਕਦਾ ਉਹ ਕਿਤੇ ਹੋਰ ਰਿਲੇਸ਼ਨ ਰੱਖਣ ਦੀ ਕੋਸ਼ਿਸ਼ ਕਰਨ ਜਾਂ ਸੈਲਫ ਸੈਟਿਸਫੈਕਸ਼ਨ, ਆਪਣੇ ਆਪ ਨੂੰ ਸੈਟਿਸਫੈਕਸ਼ਨ ਦੇਣ ਦੀ ਕੋਸ਼ਿਸ਼ ਕਰਨ। ਸੋ ਜੋ ਲੋਕਾਂ ਦੇ ਥੋੜੇ ਬੈਟਰ ਕੋਪਿੰਗ ਸਕਿੱਲਸ ਹੁੰਦੇ ਆ, ਜਿਨ੍ਹਾਂ ਦੀ ਬੈਟਰ ਮਤਲਬ ਕੋਈ ਆਊਟਲੈਟ ਹੁੰਦਾ ਹੈ, ਕੋਈ ਫਰੈਂਡਸ ਹੁੰਦੇ ਆ, ਕੋਈ ਐਕਸਰਸਾਈਜ਼ ਹੁੰਦੀ ਹੈ, ਕੋਈ ਉਹ ਫਿਰ ਇਸ ਇਹਨੂੰ ਇਕੱਲੇਪਨ ਨੂੰ ਬੈਟਰ ਹੈਂਡਲ ਕਰ ਪਾਉਂਦੇ ਆ।
ਜਾਣੀ ਕ੍ਰਾਸ ਕਰ ਜਾਂਦਾ। ਮੇਰਾ ਜਿਹੜਾ ਆਖਰੀ ਸਵਾਲ ਹੈ ਜੀ ਇਸ ਮਸਲੇ ਦਾ, ਇਹ ਜਦੋਂ ਮਸਲੇ ਆਉਂਦੇ ਆ ਜਾਂ ਕੋਈ ਦਿੱਕਤਾਂ ਆਉਂਦੀਆਂ, ਸਭ ਤੋਂ ਪਹਿਲਾਂ ਬੰਦੇ ਨੂੰ ਕੀ ਕਰਨ ਦੀ ਲੋੜ ਹੈ?
ਸਭ ਤੋਂ ਪਹਿਲਾਂ ਤਾਂ ਸਾਨੂੰ ਸੈਲਫ ਅਵੇਅਰਨੈਸ ਚਾਹੀਦੀ ਹੈ, ਸਾਨੂੰ ਜਾਗਰੂਕਤਾ ਚਾਹੀਦੀ ਹੈ, ਜਾਣਕਾਰੀ ਚਾਹੀਦੀ ਹੈ, ਹਨਾ। ਇਹਦੇ ਵਿੱਚ ਅਸੀਂ ਤਾਂ ਹੀ ਲੋਕਾਂ ਨੂੰ ਕਹਿੰਦੇ ਹਾਂ ਕਿ ਜਦੋਂ ਤੁਹਾਡੇ ਬੱਚੇ ਵੀ ਵੱਡੇ ਹੋ ਰਹੇ ਹੁੰਦੇ ਆ ਗਿਆਰਾਂ ਬਾਰਾਂ ਸਾਲ ਤੇ, ਤੇ ਉਹਨਾਂ ਨਾਲ ਇਸ ਚੀਜ਼ ਦੀ ਗੱਲ ਕਰੋ, ਔਰ ਲੜਕੀਆਂ ਨਾਲ ਵੀ ਲੜਕਿਆਂ ਨਾਲ ਵੀ। ਕੁਝ ਵੈਬਸਾਈਟਸ ਵੀ ਹੈਗੀਆਂ, ਇੱਕ ਹੈਗੀ ਇੰਗਲਿਸ਼ ਵਿੱਚ ਹੈ ਉਹ ਅਨਫੋਰਚੂਨੇਟਲੀ, ਕਿਡਸ ਹੈਲਥ ਡੋਟ ਔਰਗ, ਉਹ ਦੇਖ ਕੇ ਵੀ ਅਸੀਂ ਬੱਚਿਆਂ ਨਾਲ ਗੱਲ ਕਰ ਸਕਦੇ ਹਾਂ, ਹਨਾ।
ਜੀ।
ਤੇ ਇਹ ਜ਼ਰੂਰੀ ਨਹੀਂ ਕਿ ਜਿਵੇਂ ਜੇ ਮੇਰਾ ਬੇਟਾ ਤਾਂ ਮੈਂ ਨਹੀਂ ਗੱਲ ਕਰ ਸਕਦੀ, ਅਸੀਂ ਬੇਟੇ ਨਾਲ ਵੀ ਕਰ ਸਕਦੇ ਹਾਂ, ਬੇਟੀ ਨਾਲ ਵੀ ਕਰ ਸਕਦੇ ਹਾਂ, ਬਲਕਿ ਉਹਦੇ ਨਾਲ ਉਹਨਾਂ ਨੂੰ ਵੀ ਥੋੜੀ, ਉਹਨਾਂ ਨੂੰ ਵੀ ਲੱਗਦਾ ਹੈ ਕਿ ਜੇ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਆਏਗੀ ਅਸੀਂ ਮਾਂ-ਬਾਪ ਨਾਲ ਜਾ ਕੇ ਗੱਲ ਕਰ ਸਕਦੇ ਹਾਂ। ਜਾਂ ਜੇ ਤੁਹਾਨੂੰ ਲੱਗਦਾ ਹੈ ਤੁਸੀਂ ਨਹੀਂ ਕਰ ਸਕਦੇ ਤਾਂ ਤੁਸੀਂ ਕਿਸੇ ਹੋਰ ਹੋਰ ਨਾਲ ਕਰ ਸਕਦੇ ਹੋ, ਮਤਲਬ ਕੋਈ ਤੁਹਾਡਾ ਰਿਲੇਟਿਵ, ਮਾਸੀ, ਚਾਚਾ, ਤਾਇਆ, ਉਹਨਾਂ ਨਾਲ ਕਰ ਉਹਨਾਂ ਨਾਲ ਗੱਲ ਕਰਾ ਸਕਦੇ ਹੋ।
ਹਾਂਜੀ। ਯਾਨੀ ਕਿ ਸਾਨੂੰ ਇਹਦੇ ਲਈ ਪ੍ਰਿਪੇਅਰ ਰਹਿਣਾ ਚਾਹੀਦਾ ਵੀ ਬੱਚਿਆਂ ਦੀ ਗੱਲ ਕਰਾਉਂਦੇ ਰਹੀਏ ਅਸੀਂ ਇਸ ਮਸਲੇ 'ਤੇ, ਆਪ ਨਹੀਂ ਕਰ ਸਕਦੇ ਤਾਂ ਕਿਸੇ ਨਾਲ ਕਰਾ।
ਹਾਂ, ਜਿਵੇਂ ਮੈਨੂੰ ਯਾਦ ਹੈ ਜਦੋਂ ਮੈਂ ਛੋਟੀ ਸੀ ਤੇ ਮੈਂ ਮਾਸੀ ਦੇ ਜ਼ਿਆਦਾ ਕਲੋਜ਼ ਸੀ, ਉਹ ਮੈਥੋਂ ਬਹੁਤ ਜ਼ਿਆਦਾ ਵੱਡੇ ਨਹੀਂ ਸੀ, ਸੋ ਉਹਨਾਂ ਨਾਲ ਗੱਲ ਕਰ ਸਕਦੇ ਹੋ ਤੁਸੀਂ।
ਜੀ। ਜੀ।
ਜੇ ਤੁਹਾਨੂੰ ਅਨਕੰਫਰਟੇਬਲ ਲੱਗਦਾ ਹੈ ਕਿਸੇ ਹੋਰ ਨੂੰ ਕਹਿ ਸਕਦੇ ਹੋ।
ਜੀ। ਸੋ ਜਿਹੜੀ ਮਾਨਸਿਕ ਹੈਲਥ ਹੈ, ਜੇ ਤੁਸੀਂ ਮਾਨਸਿਕ ਤੌਰ ਤੇ ਕੰਫਰਟੇਬਲ ਹੋ ਤਾਂ ਹੀ ਇਹ ਰਿਸ਼ਤੇ ਆ ਜਿਹੜੇ ਇਹਨਾਂ 'ਚ ਖੂਬਸੂਰਤੀ ਮਾਣੀ ਜਾ ਸਕਦੀ।
ਹਾਂਜੀ, ਦੇਖੋ, ਮੈਂ ਤਾਂ ਸਮਝਦੀ ਹਾਂ Sex ਜਿਹੜਾ ਕਹਿੰਦੇ ਆ ਭੁੱਖ, ਹੰਗਰ, ਥਰਸਟ, Sex, ਮਤਲਬ ਭੁੱਖ ਲੱਗਣੀ, ਪਾਣੀ ਪੀਣਾ, Sex, ਇਹ ਤਿੰਨੋਂ ਮਤਲਬ ਸਾਡੀ ਬ੍ਰੇਨ ਦੀ ਇੱਕ ਤਰ੍ਹਾਂ ਦੀ ਰਿਕੁਆਇਰਮੈਂਟ ਹੈ। ਇਹ ਸਾਡੀ ਡਰਾਈਵਸ ਹੈ ਜਿਹੜੀਆਂ ਇੰਪੋਰਟੈਂਟ ਹੈ।
ਜੀ।
ਸੋ ਜੇ ਅਸੀਂ ਇਹਨਾਂ ਨੂੰ ਇਗਨੋਰ ਕਰਾਂਗੇ ਜਾਂ ਅਸੀਂ ਸੋਚਾਂਗੇ ਕਿ ਇਹ ਤਾਂ ਜੀ ਕੁੜੀਆਂ ਨੂੰ ਜਿਵੇਂ ਕਈ ਵਾਰ ਕਹੀਦਾ ਇਹ ਨਹੀਂ ਗੱਲ ਕਰੀਦੀ, ਇਹ ਤਾਂ ਗਲਤ ਹੈ, ਹਨਾ, ਤੇ ਫਿਰ ਉਹ ਕੀ ਸਾਥੋਂ ਸਿੱਖਣਗੇ, ਹਨਾ?
ਜੀ।
ਉਹਨਾਂ ਦਾ ਮਤਲਬ ਇਹ ਥੋੜੀ ਹੈ ਕਿ ਬੱਚੇ ਪੈਦਾ ਕਰਨ ਲਈ ਤੁਸੀਂ ਸੈਕਸ਼ੂਅਲ ਰਿਲੇਸ਼ਨਸ਼ਿਪ ਹੀ ਕੱਲੇ। ਆਦਮੀ ਇੱਕ ਇਹੋ ਜਿਹਾ ਜਾਨਵਰ ਹੈ ਜਿਹੜਾ ਕੱਲਾ ਬੱਚੇ ਪੈਦਾ ਕਰਨ ਲਈ ਸੈਕਸ਼ੂਅਲ ਰਿਲੇਸ਼ਨਸ਼ਿਪ ਨਹੀਂ ਰੱਖਦਾ। ਸੋ ਇਹ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੈ ਲਾਈਫ ਦਾ।
ਜੀ, ਇਹ ਇਹ ਰੱਖਣ, ਠੀਕ ਹੈ ਜੀ। ਬਹੁਤ ਚੰਗਾ ਲੱਗਿਆ ਜਿੰਨੀਆਂ ਵੀ ਆਪਾਂ ਗੱਲਾਂ ਕਰ ਸਕੇ, ਤੇ ਉਮੀਦ ਕਰਦੇ ਹਾਂ ਕਿ ਹੋਰ ਸਵਾਲ ਆਉਣਗੇ ਤਾਂ ਆਪਾਂ ਇਹ ਅਣਛੋਹੇ ਵਿਸ਼ੇ ਤੇ ਗੱਲਬਾਤ ਕਰਦੇ ਰਵਾਂਗੇ। ਅੱਜ ਆਪਾਂ ਮੋਟੀਆਂ-ਮੋਟੀਆਂ ਜਿਹੜੀਆਂ ਗੱਲਾਂ ਉਹ ਸਾਂਝੀਆਂ ਕੀਤੀਆਂ, ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ।